ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦਾ ਮੁੱਖ ਕੰਮ ਹੈ ਕਿ ਖੇਤੀਬਾੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਵੀ ਸਿਫਾਰਸ਼ਾਂ ਕੀਤੀਆਂ ਗਈਆਂ, ਜੋ ਵੀ ਤਕਨੀਕਾਂ ਇਜਾਦ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਕਿਸਾਨਾਂ ਤੱਕ ਪਹੁੰਚਾਉਣਾ।
ਜੀ
ਵੀ ਸਾਡੀ ਜਿਹੜੀਆਂ ਜਿਹੜੀ ਇੱਕ ਜਿਹੜੀ ਉਹ ਦੁਕਾਨਦਾਰ ਤੇ ਨਿਰਭਰ ਰਹਿੰਦਾ ਵਾ, ਉਹ ਨਾ ਰਵੇ, ਉਹ ਪਹਿਲਾਂ ਖੇਤੀਬਾੜੀ ਮਾਹਰਾਂ ਕੋਲ ਆਵੇ। ਜਿੱਦਾਂ ਆਪਾਂ ਇੱਕ ਬਿਮਾਰ ਹੁੰਦੇ ਆ ਤਾਂ ਆਪਾਂ ਡਾਕਟਰ ਕੋਲ ਜਾਂਦੇ ਆ, ਫਿਰ ਆਪਾਂ ਜਿਹੜੀ ਦਵਾਈਆਂ ਵਾਲੀ ਦੁਕਾਨ ਤੇ ਜਾਂਦੇ ਆ। ਸਾਡਾ ਬੇਸਿਕ ਇਹ ਬੇਸਿਕ ਮੋਟਿਵ ਇਹ ਹੈ ਕਿ ਜਿਹੜੇ ਤੁਹਾਡੇ ਪੱਚੀ ਤੋਂ ਲੈ ਕੇ ਚਾਲੀ ਸਾਲ ਦੇ ਵਿੱਚ ਵਿੱਚ ਜਿਹੜੇ ਨੌਜਵਾਨ ਨੇ, ਜਿਹੜੇ ਮਤਲਬ ਕਿ ਇੱਕ ਵਰਗ ਆ, ਕਿਸਾਨੀ ਵਰਗ ਆ, ਉਹ ਇੱਕ ਗੇਮ ਚੇਂਜਰ ਹੁੰਦਾ ਵਾ, ਕਿਉਂਕਿ ਨਵੀਂ ਜਿੰਨੀ ਵੀ ਨਵੀਂ ਤਕਨੀਕ ਜਿਹੜੀ ਆ ਉਹ ਇਹ ਇਸੇ ਗਰੁੱਪ ਦਾ ਜਿਹੜਾ ਵਾ ਵਰਗ ਜਿਹੜਾ ਵਾ ਉਹ ਉਹਨੂੰ ਪਹਿਲਾਂ ਅਪਣਾਊਗਾ।
ਹੂੰ
ਜਿਉਂ ਜਿਉਂ ਜਿਹੜੇ ਆ ਆਪਾਂ ਏਜ ਵੱਧਦੀ ਜਾਂਦੀ ਹੈ ਬੰਦੇ ਦੀ, ਉਹਦੇ ਵਿੱਚ ਜਿਹੜੀ ਆ ਸਿੱਖਣ ਦੀ ਵੀ ਤੀਬਰਤਾ ਘਟਦੀ ਜਾਂਦੀ ਹੈ ਤੇ ਇੱਕ ਜਿਹੜੀ ਆ ਉਹ ਕੰਮ ਕਰਨ ਦੀ ਵੀ ਤੀਬਰਤਾ ਘਟ ਜਾਂਦੀ ਹੈ। ਕਿ ਹਰ ਪਿੰਡ ਦੇ ਵਿੱਚੋਂ ਪੰਦਰਾਂ ਕੋਈ ਦਸ ਪੰਦਰਾਂ ਨੌਜਵਾਨ ਫਾਰਮਰ ਉਹ ਗਰੁੱਪ ਦੇ ਵਿੱਚ ਐਡ ਕਰੋ ਜਿਹੜੇ ਕਿ ਅਗਰੈਸਿਵ ਹੋਣ, ਸਿੱਖਣ ਦੀ ਤਾਂਘ ਰੱਖਦੇ ਹੋਣ, ਕੋਈ ਗੇਮ ਚੇਂਜਰ ਦਾ ਕੰਮ ਕਰ ਸਕਣ। ਸੋ ਇਹ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਯੂਟਿਊਬਰ, ਬਹੁਤ ਸਾਰੇ ਇਦਾਂ ਦੇ ਨੌਜਵਾਨ ਨੇ ਜਿਹੜੇ ਕਿ ਆਪਣੀਆਂ ਗੱਲਾਂ ਉਹਨੂੰ ਵਿਊਅਰ ਵਧਾਉਣ ਵਾਸਤੇ, ਆਪਣੀ ਜਿਹੜੀ ਵਿਊਅਰ ਵਧਾਉਣ ਵਾਸਤੇ ਕਈ ਇਹੋ ਜਿਹੀਆਂ ਗੈਰ ਵਿਗਿਆਨਿਕ ਗੱਲਾਂ ਕਰਦੇ ਆ, ਜਿਹਦੇ ਨਾਲ ਕਿ ਕਿਉਂਕਿ ਮਨੁੱਖਤਾ ਦੀ ਇੱਕ ਮਾਈਂਡਸੈਟ ਇੱਦਾਂ ਦਾ ਹੁੰਦਾ ਕਿ ਜਿਹੜੀ ਆਪਾਂ ਨੈਗੇਟਿਵ ਗੱਲ ਹੁੰਦੀ ਹੈ ਉਹਨੂੰ ਆਪਾਂ ਜਲਦੀ ਪਕੜਦੇ ਹਾਂ।
ਹੂੰ ਹੂੰ
ਹਰੇਕ ਜਿਹੜੀ ਜਿਹੜੀ ਤੁਹਾਡੀ ਖੇਤੀਬਾੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਵੀ ਸਿਫਾਰਿਸ਼ ਕੀਤੀ ਗਈ ਹੈ, ਬੜੇ ਤਜਰਬੇ ਬਾਅਦ ਕੀਤੀ ਗਈ ਹੁੰਦੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਜਗਬਾਣੀ ਟੀਵੀ ਤੇ ਮੈਂ ਹਾਂ ਹਰਮਨਪ੍ਰੀਤ ਸਿੰਘ। ਕਿਸਾਨਾਂ ਨੂੰ ਖੁਸ਼ਹਾਲ ਬਣਾਉਣ ਲਈ, ਉਹਨਾਂ ਦੇ ਵਿਕਾਸ ਵਾਸਤੇ ਖੇਤੀਬਾੜੀ ਵਿਭਾਗ ਵੱਲੋਂ ਅਕਸਰ ਕਿਸਾਨ ਕੈਂਪ ਲਗਾਏ ਜਾਂਦੇ ਹਨ। ਇਹਨਾਂ ਕੈਂਪਾਂ ਦੇ ਵਿੱਚ ਕਿਸਾਨਾਂ ਨੂੰ ਜਿਹੜਾ ਰਵਾਇਤੀ ਫਸਲਾਂ ਜਿਹੜੀਆਂ ਉਹ ਨਾ ਬੀਜਣ ਦੀ ਸਲਾਹ ਦਿੱਤੀ ਜਾਂਦੀ ਹੈ, ਨਵੀਆਂ ਰਵਾਇਤਾਂ ਬਣਾਉਣ ਦੀ ਪਾਉਣ ਦੀ ਅਕਸਰ ਖੇਤੀਬਾੜੀ ਵਿਭਾਗ ਸਲਾਹ ਦਿੰਦਾ ਹੈ। ਤੇ ਜ਼ਿਲ੍ਹਾ ਗੁਰਦਾਸਪੁਰ ਅੰਦਰ ਖੇਤੀਬਾੜੀ ਵਿਭਾਗ ਨੇ ਖੁਦ ਵੀ ਇੱਕ ਰਵਾਇਤ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਹੈ। ਕਿਸਾਨਾਂ ਤੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਸਿਫਾਰਸ਼ਾਂ ਨੂੰ ਪਹੁੰਚਾਉਣ ਲਈ ਇੱਕ ਨਿਵੇਕਲੀ ਪਹਿਲ ਕਦਮੀ ਕੀਤੀ ਗਈ ਹੈ। ਇਸ ਸਬੰਧ ਵਿੱਚ ਕਿਹੜੇ-ਕਿਹੜੇ ਬਦਲਾਅ ਕੀਤੇ ਗਏ ਨੇ, ਕਿਹੜੇ-ਕਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਮੁੱਖ ਖੇਤੀਬਾੜੀ ਅਫਸਰ ਡਾਕਟਰ ਅਮਰੀਕ ਸਿੰਘ ਜੀ। ਸਵਾਗਤ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਆਮ ਤੌਰ ਤੇ ਜਿਹੜੀਆਂ ਕਿਸਾਨਾਂ ਤੱਕ ਜਾਣਕਾਰੀਆਂ ਪਹੁੰਚਾਉਣੀਆਂ ਹੁੰਦੀਆਂ, ਉਹਨਾਂ ਦੇ ਕੀ ਤਰੀਕੇ ਆ, ਕਿਸ ਤਰ੍ਹਾਂ ਤੁਸੀਂ ਕਰਦੇ ਹੋ ਸਾਰਾ ਕੰਮ?
ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਦਾ ਮੁੱਖ ਕੰਮ ਹੈ ਕਿ ਖੇਤੀਬਾੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਵੀ ਸਿਫਾਰਸ਼ਾਂ ਕੀਤੀਆਂ ਗਈਆਂ, ਜੋ ਵੀ ਤਕਨੀਕਾਂ ਇਜਾਦ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਕਿਸਾਨਾਂ ਤੱਕ ਪਹੁੰਚਾਉਣਾ।
ਜੀ
ਇਸ ਦੇ ਵਿੱਚ ਰਮਨ ਜੀ, ਇੱਕ ਤੁਹਾਨੂੰ ਮੈਂ ਦੱਸਣਾ ਕਿ ਛੇ ਮਹੀਨਿਆਂ ਬਾਅਦ, ਛੇ ਮਹੀਨਿਆਂ ਦੇ ਵਿੱਚ, ਹਰ ਛੇ ਮਹੀਨਿਆਂ ਤੋਂ ਜਿਹੜੇ ਹਾੜੀ ਸਾਉਣੀ ਤੋਂ ਪਹਿਲਾਂ ਇੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪਸਾਰ ਜਿਹੜੇ ਅਫਸਰ ਨੇ ਤੇ ਸਾਇੰਟਿਸਟਾਂ ਦੀ ਇੱਕ ਵਰਕਸ਼ਾਪ ਹੁੰਦੀ ਹੈ।
ਜੀ ਅੱਛਾ।
ਵਰਕਸ਼ਾਪ ਦੇ ਵਿੱਚ ਕੀ ਹੁੰਦਾ ਕਿ ਜਿਹੜੀਆਂ ਫੀਡਬੈਕ ਨੇ ਫਾਰਮਰ ਤੋਂ ਮਿਲੀਆਂ ਹੁੰਦੀਆਂ ਸਾਨੂੰ ਵੀ ਕੀ ਇਹਦੇ ਵਿੱਚ ਜਿਹੜੀ ਤਕਨੀਕ ਦਿੱਤੀ ਆ ਉਹ ਕੀ ਉਹ ਕੰਮ ਕਰ ਰਹੀ ਕਿ ਨਹੀਂ ਕਰ ਰਹੀ, ਜਾਂ ਕੋਈ ਨਵੇਂ ਸੁਝਾਅ ਨੇ, ਉਹ ਆਪਾਂ ਡਿਸਕਸ ਕਰਦੇ ਹਾਂ। ਡਿਸਕਸ ਕਰਨ ਤੋਂ ਬਾਅਦ ਇੱਕ ਪੈਕੇਜ ਪੈਕਸ ਨਿਕਲਦੀ ਹੈ। ਪੈਕੇਜ ਪੈਕਸ ਜਿਹੜੀ ਤੁਹਾਡੀ ਸਿਫਾਰਸ਼ਾਂ ਨੇ ਉਹ ਨਿਕਲਦੀਆਂ ਨੇ। ਉਹ ਸਿਫਾਰਸ਼ਾਂ ਜਿਹੜੀਆਂ ਨੇ ਪੰਜਾਬ ਖੇਤੀ ਜਿਹੜੀ ਤੁਹਾਡੇ ਪੰਜਾਬ ਦੇ ਜਿਹੜੇ ਕਿਸਾਨਾਂ ਤੱਕ ਪਹੁੰਚਾਉਣ ਲਈ, ਜਾਂ ਜੇ ਆਪਾਂ ਜ਼ਿਲ੍ਹੇ ਗੁਰਦਾਸਪੁਰ ਦੀ ਕਰੀਏ ਤੇ ਕਿਸਾਨਾਂ ਤੱਕ ਪਹੁੰਚਾਉਣ ਲਈ ਵੱਖ-ਵੱਖ ਜਿਹੜੇ ਤੁਹਾਡੇ ਬਲਾਕ ਐਗਰੀਕਲਚਰ ਅਫਸਰ ਨੇ, ਬਲਾਕ ਦੇ ਵਿੱਚ ਬ- ਸਾਡੇ ਐਗਰੀਕਲਚਰ ਐਕਸਟੈਂਸ਼ਨ ਅਫਸਰ ਨੇ, ਅ, ਖੇਤੀਬਾੜੀ ਵਿਕਾਸ ਅਫਸਰ ਨੇ, ਉਹਨਾਂ ਦੁਆਰਾ ਜਿਹੜੇ ਨੇ ਵੱਖ-ਵੱਖ ਟ੍ਰੇਨਿੰਗ ਕੈਂਪਾਂ ਰਾਹੀਂ ਅ, ਲਾ ਲਈਏ, ਚਾਹੇ ਉਹ ਫੀਲਡ ਦੇ ਲਾਏ ਲਾ ਲਈਏ, ਨੁੱਕੜ ਮੀਟਿੰਗਾਂ ਰਾਹੀਂ ਲਾ ਲਈਏ, ਵਨ ਟੂ ਵਨ ਫਾਰਮਰ ਨਾਲ ਗੱਲ ਕਰ ਲਈਏ, ਫਾਰਮਰ ਦੇ ਖੇਤਾਂ ਤੱਕ ਪਹੁੰ- ਪਹੁੰਚ ਕੇ ਗੱਲ ਕਰ ਲਈਏ, ਉਹ ਜਿਹੜੇ ਨੇ ਉਹਨਾਂ ਤੱਕ ਜਿਹੜੀ ਉਹ ਤਕਨੀਕ ਜਿਹੜੀ ਦਿੱਤੀ ਹੁੰਦੀ ਹੈ, ਉਹਨੂੰ ਤਾਂ ਫਿਰ ਆਪਾਂ ਪਹੁੰਚਾਉਣ ਦਾ ਜਿਹੜਾ ਕੰਮ ਕਰਦੇ।
ਜੀ ਔਰ ਡਾਕਟਰ ਸਾਹਿਬ, ਇਹਦੇ 'ਚ ਆਮ ਤੌਰ ਤੇ ਕਿਸਾਨਾਂ ਦਾ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਸਿੱਧੇ ਸਿੱਧੇ ਰੂਪ 'ਚ ਵੀ ਕਿਤੇ ਨਾ ਕਿਤੇ ਮੋਹ ਵੀ ਭੰਗ ਹੋਇਆ, ਉਹ ਇੱਕ ਸਮਝ ਲਿਆ ਵੀ ਇਹ ਇੱਕ ਫਾਰਮੈਲਿਟੀ ਹੈ, ਕਿਸਾਨ ਆਉਂਦੇ ਨੇ, ਅਧਿਕਾਰੀ ਬੋਲ ਕੇ ਚਲੇ ਜਾਂਦੇ ਨੇ।
ਹੂੰ ਹੂੰ
ਤੁਸੀਂ ਹੁਣ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇੱਕ ਨਵਾਂ ਟ੍ਰੈਂਡ ਸਥਾਪਿਤ ਕੀਤਾ, ਸ਼ੁਰੂਆਤ ਕੀਤੀ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਕੀ ਸੋਚ ਕੇ, ਕੀ ਮਿਸ਼ਨ ਲੈ ਕੇ ਤੇ ਕੀ ਕਰ ਰਹੇ ਹੋ ਤੁਸੀਂ?
ਐਕਚੁਅਲੀ ਜੇ ਆਪਾਂ ਨਾਰਮਲੀ ਦੇਖੀਏ ਤੇ ਅਹ, ਜਿਹੜਾ ਤੂੰ ਛੋਟਾ ਫਾਰਮਰ ਹੈ, ਛੋਟਾ ਤੇ ਮਾਰਜਨਲ ਫਾਰਮਰ ਹੈ, ਉਹਨਾਂ ਤੱਕ ਪਹੁੰਚ ਜਿਹੜੀ ਆ ਉਹਦੀ ਜਿਹੜੀ ਬੇਸਿਕਲੀ ਉਹਨਾਂ ਦਾ ਲਿੰਕ ਹੁੰਦਾ ਵਾ ਦੁਕਾਨਦਾਰਾਂ ਦੇ ਨਾਲ, ਜਿਹੜੇ ਡੀਲਰ ਸਾਡੇ ਬੈਠੇ ਦੇ ਆ।
ਜੀ ਜੀ
ਜਦੋਂ ਵੀ ਉਹਨੂੰ ਕੋਈ ਕੰਮ ਜਾਂ ਕੋਈ ਪ੍ਰੋਬਲਮ ਹੁੰਦੀ ਆ, ਉਸ ਤਾਂ ਜਾ ਕੇ ਦੁਕਾਨਦਾਰ ਕੋਲ ਜਾਂਦਾ।
ਜੀ
ਤੇ ਦੁਕਾਨਦਾਰ ਜਿਹੜੇ ਨੇ ਉਹ ਠੀਕ ਹੈ, ਕਈ ਤਜਰਬੇ ਨਾਲ ਉਹਨਾਂ ਦਾ ਤਜਰਬਾ ਕਾਫੀ ਹੁੰਦਾ ਵਾ, ਕਈ ਕਾਫੀ ਉਹ ਕੋਈ ਪੜ੍ਹੇ ਲਿਖੇ ਵੀ ਹੈਗੇ ਇਹਦੇ ਵਿੱਚ, ਬਟ ਪੜ੍ਹੇ ਬਹੁਤੇ ਜਿਹੜੇ ਨੇ ਉਹ ਬਹੁਤਾ ਉਹਨਾਂ ਨੂੰ ਇਸ ਡੂੰਘਾਈ ਤੱਕ ਗਿਆਨ ਨਹੀਂ ਹੁੰਦਾ ਹੈਗਾ ਵੀ ਆਪਾਂ ਕਿਹੜੀ ਕਿਹੜੀ ਬਿਮਾਰੀ, ਕਿਹੜੀ ਕੀੜੇ ਬਾਰੇ ਜਾਂ ਕੋਈ ਉਹਦੇ ਚ ਖਾਦ ਦੀ ਘਾਟ ਹੈਗੀ ਹੈ, ਕੀ ਆਪਾਂ ਉਹਦੇ ਚ ਔਰ ਉਹਦੇ ਇਲਾਜ ਕਿਵੇਂ ਕਰਨਾ ਵਾ। ਸੋ ਉਹਦੇ ਵਿੱਚ ਕਈ ਵਾਰੀ ਜਿਹੜੇ ਕਿ ਕਿਸਾਨ ਨੂੰ ਵੀ ਨੁਕਸਾਨ ਹੋ ਜਾਂਦਾ ਜਾਂ ਫਿਰ ਮੁੜ ਕੇ ਕੀ ਹੁੰਦਾ ਕਿ ਫਸਲ ਦਾ ਵੀ ਨੁਕਸਾਨ ਹੁੰਦਾ ਵਾ। ਸੋ ਉਹ ਤੇ ਉਸ ਨੂੰ ਜਿਹੜਾ ਵਾ ਉਹਨੂੰ ਆਪਾਂ ਘੱਟ ਕਰਨ ਲਈ ਵੀ ਜਿਹੜੇ ਛੋਟਾ ਫਾਰਮਰ ਤੇ ਮਾਰਜਨਲ ਫਾਰਮਰ ਤੱਕ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਵੀ ਤਕਨੀਕ ਦਿੱਤੀ ਗਈ ਆ, ਉਹ ਟੂ ਟੂ ਜਿਹੜੀ ਆ ਉਹ ਫਾਰਮਰ ਤੱਕ ਪਹੁੰਚੇ, ਟੂ ਟੂ ਫਾਰਮਰ ਤੱਕ ਪਹੁੰਚਣ ਵਾਸਤੇ ਅਸੀਂ ਜਿਹੜਾ ਕਿ ਇੱਕ ਜਿਹੜੀ ਅ, ਜਿਹੜਾ ਗੁਰਦਾਸਪੁਰ ਦੇ ਵਿੱਚ ਅ, ਹਰ ਬੁੱਧਵਾਰ ਤੇ ਹਰ ਸ਼ੁੱਕਰਵਾਰ ਅ, ਇੱਕ ਜਿਹੜਾ ਵਾ, ਕਿਉਂਕਿ ਸਾਡੇ ਕੋਲ ਅਠੱਤੀ ਸਰਕਲ ਆ, ਅਠੱਤੀ ਸਰਕਲ ਦਾ ਮਤਲਬ ਕਿ ਇੱਕ ਜਿਹੜਾ ਕਲਾਸ ਵਨ ਅਫਸਰ ਆ, ਚਾਹੇ ਉਹ ਖੇਤੀਬਾੜੀ ਵਿਕਾਸ ਅਫਸਰ ਹੈ, ਚਾਹੇ ਖੇਤੀਬਾੜੀ ਵਿਸਥਾਰ ਅਫਸਰ ਆ, ਉਹਦਾ ਇੰਚਾਰਜ ਆ।
ਜੀ ਜੀ ਜੀ
ਇਸ ਤੋਂ ਇਲਾਵਾ ਸਾਡੇ ਕੋਲ ਆਤਮਾ ਦੇ ਵਿੱਚ ਸਟਾਫ ਆ, ਡਿਪਟੀ ਆਪਣੇ ਪ੍ਰੋਜੈਕਟ ਡਾਇਰੈਕਟਰ ਆ, ਡਿਪਟੀ ਪ੍ਰੋਜੈਕਟ ਡਾਇਰੈਕਟਰ ਨੇ, ਬਲਾਕ ਟੈਕਨੋਲੋਜੀ ਮੈਨੇਜਰ ਨੇ, ਏਟੀਐਮ ਨੇ, ਸਾਰਾ ਇੱਕ ਬੜਾ ਵੱਡਾ ਇੱਕ ਨੈਟਵਰਕ ਸਾਡਾ ਵਾ।
ਜੀ ਜੀ।
ਸੋ ਉਹ ਜਿਹੜੇ ਅਠੱਤੀ ਬਲਾਕ, ਅਠੱਤੀ 'ਚ ਆਪਾਂ ਸਰਕਲ ਲਾ ਲਈਏ, ਅਠੱਤੀ ਸਰਕਲ ਦਾ ਮਤਲਬ ਕਿ ਹਰ ਜਿਹੜਾ ਬੁੱਧਵਾਰ, ਮੰਨ ਲਓ ਬੁੱਧਵਾਰ ਲਾਉਣਾ ਤੇ ਬੁੱਧਵਾਰ ਹਰ ਸਰਕਲ ਜਿਹੜਾ ਵਾ ਉਹ ਸਾਡੇ ਜਿਹੜੇ ਅਹ, ਮਾਨਯੋਗ ਖੇਤੀਬਾੜੀ ਮੰਤਰੀ ਆ, ਉਹਨਾਂ ਦਾ ਵੀ ਇਹੀ ਵਿਚਾਰ ਸੀਗਾ ਵੀ ਸਾਡੇ ਜਿਹੜੇ ਖੇ- ਖੇਤੀ ਪਸਾਰ ਮਾਹਰ ਨੇ ਉਹ ਪਿੰਡਾਂ ਵਿੱਚ ਜਾਣ ਤੇ ਪਿੰਡਾਂ ਵਿੱਚ ਜਾ ਕੇ ਘੱਟੋ ਘੱਟ ਦੋ ਘੰਟੇ ਬਹਿਣ ਉੱਥੇ, ਦੋ ਘੰਟੇ ਬਹਿ ਕੇ ਗੁਰਦੁਆਰੇ ਅਨਾਉਂਸਮੈਂਟ ਕਰਨ ਵੀ ਉਹ ਜਿਹੜੇ ਆ ਤੁਹਾਡੇ ਕੋਲ ਇੰਨੀ- ਇਹ ਜਿਹੜਾ ਇੰਨੀ ਤਰੀਕ ਨੂੰ ਜਾਂ ਕੱਲ੍ਹ ਜਾਂ ਜਿੱਦਣ ਵੀ ਉਹ ਆ ਰਹੇ ਆ ਬਹਿਣਾ ਵਾ, ਚਾਹੇ ਸੁਸਾਇਟੀ ਵਿੱਚ ਬਹਿ ਜਾਈਏ, ਚਾਹੇ ਉਹ ਗੁਰਦੁਆਰਾ ਸਾਹਿਬ ਬਹਿ ਜਾਈਏ, ਚਾਹੇ ਮੰਦਿਰ ਬਹਿ ਜਾਈਏ, ਕਿਸੇ ਨਿੱਜੀ ਤੇ ਨਿੱਜੀ ਥਾਂ ਤੇ ਨਹੀਂ ਬਹਿਣਾ ਗਾ, ਸਾਂਝੀ ਥਾਂ ਤੇ ਬਹਿ ਕੇ ਤੇ ਫਾਰਮਰ ਤੁਹਾਡੇ ਕੋਲ ਜਿਹੜੀ ਉਹਦੀ ਪ੍ਰੋਬਲਮ ਆ ਉਹ ਤੁਹਾਡੇ ਕੋਲ ਲੈ ਕੇ ਆਵੇ, ਫਿਰ ਉਹਦਾ ਤੁਸੀਂ ਹੱਲ ਦੱਸੋ।
ਜੀ।
ਫਿਰ ਜਿਹੜਾ ਕਿ ਫਾਰਮਰ ਤੁਹਾਡੇ ਕੋਲ ਮੰਨ ਲਓ ਪੰਦਰਾਂ ਵੀਹ ਹੋਰ ਫਾਰਮਰ ਆ ਗਏ ਨੇ, ਉਹਨੂੰ ਦੱਸੋ ਵੀ ਤੁਹਾਡੇ ਪਿੰਡ ਦੇ ਵਿੱਚ ਇਹ ਇਹ ਜਿਹੜੀ ਸਮੱਸਿਆ ਆਉਣ ਵਾਲੀ ਜਾਂ ਆ ਗਈ ਆ, ਇਹਦਾ ਇਲਾਜ ਕਿਵੇਂ ਕਰਨਾ ਵਾ।
ਸੋ ਉਹਦਾ ਇਲਾਜ ਕਰਨ ਵਾਸਤੇ ਅਸੀਂ ਜਿਹੜਾ ਪ੍ਰੋਪਰ ਜਿਹੜੀ ਉਹਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਇਜਾਦ ਕੀਤੀ ਗਈਆਂ ਤਕਨੀਕਾਂ ਨੇ ਜਾਂ ਉਹਦੀ ਜੋ ਵੀ ਉਹਦੀਆਂ ਸਿਫਾਰਸ਼ਾਂ ਕੀਤੀਆਂ ਗਈਆਂ ਨੇ, ਉਹ ਫਾਰਮਰ ਨੂੰ ਦੱਸੀ ਦੀਆਂ ਨੇ। ਸੋ ਉਹਦੇ ਨਾਲ ਕੀ ਹੋ ਰਿਹਾ ਕਿ ਜਿਹੜੀ ਸਾਡੇ ਤਕਰੀਬਨ ਜਿਹੜੇ ਨੇ ਬਾਰਾਂ ਸੌ ਬਾਈ ਬਾਰਾਂ ਸੌ ਬਾਈ ਪਿੰਡ ਨੇ ਪਿੰਡ ਆਪਣੇ ਜ਼ਿਲ੍ਹੇ ਦੇ ਵਿੱਚ, ਤੇ ਕੋਸ਼ਿਸ਼ ਸਾਡੀ ਹੈ ਕਿ ਅਗਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਸਾਰੇ ਪਿੰਡ ਜਿਹੜੇ ਆਪਾਂ ਕਵਰ ਕਰ ਲਈਏ। ਜੇ ਆਪਾਂ ਬਹੱਤਰ ਪਿੰਡ ਜਿਹੜੇ ਨੇ ਇੱਕ ਹਫ਼ਤੇ ਦੇ ਵਿੱਚ ਕਵਰ ਕਰ ਰਹੇ ਹਾਂ, ਬਹੱਤਰ ਤੋਂ ਮਤਲਬ ਇੱਕ ਮਿੰਟ ਇੱਕ ਕਵਰ ਕਰ ਰਹੇ ਹਾਂ, ਤੇ ਇਹਦਾ ਮਤਲਬ ਕਿ ਇੱਕ ਮਹੀਨੇ ਦੇ ਵਿੱਚ ਚਾਰ ਹਫ਼ਤੇ, ਚਾਰ ਜਾਂ ਪੰਜ ਹਫ਼ਤੇ ਹੁੰਦੇ ਆ, ਚੁੱਕਾ ਅਠਾਈ ਤੇ ਦੋ ਸੌ ਤੋਂ ਲੈ ਢਾਈ ਤੋਂ ਲੈ ਕੇ ਤਿੰਨ ਸੌ ਤੱਕ ਜਿਹੜੇ ਪਿੰਡ ਜਿਹੜਾ ਆਪਾਂ ਕਵਰ ਕਰ ਸਕਦੇ ਹਾਂ।
ਜੀ, ਤੇ ਤਿੰਨ ਸੌ ਦੇ ਕਰੀਬ, ਢਾਈ ਤਿੰਨ ਸੌ ਕਿਲੋ। ਹਾਂਜੀ।
ਇਸ ਤਰ੍ਹਾਂ ਤਿੰਨ ਤੋਂ ਲੈ ਕੇ ਚਾਰ ਜਿਹੜੇ ਪਿੰਡ ਸਾਡੇ ਮਹੀਨੇ ਲੱਗਣਗੇ, ਅਸੀਂ ਸਾਰੇ ਪਿੰਡ ਕਵਰ ਕਰ ਦਿਆਂਗੇ। ਉਹਦੇ 'ਚ ਕੀ ਹੋਊਗਾ ਕਿ ਫਾਰਮਰ ਤੱਕ ਇਹ ਮੈਸੇਜ ਪਹੁੰਚ ਜਾਊਗਾ ਵੀ ਸਾਡੀ ਜਿਹੜੀਆਂ ਜਿਹੜੀ ਇੱਕ ਜਿਹੜੀ ਉਹ ਦੁਕਾਨਦਾਰ ਤੇ ਨਿਰਭਰ ਰਹਿੰਦਾ ਵਾ, ਉਹ ਨਾ ਰਵੇ, ਉਹ ਪਹਿਲਾਂ ਖੇਤੀਬਾੜੀ ਮਾਹਰਾਂ ਕੋਲ ਆਵੇ। ਜਿੱਦਾਂ ਆਪਾਂ ਇੱਕ ਬਿਮਾਰ ਹੁੰਦੇ ਆ ਤਾਂ ਆਪਾਂ ਡਾਕਟਰ ਕੋਲ ਜਾਂਦੇ ਆ, ਫਿਰ ਆਪਾਂ ਜਿਹੜੀ ਦਵਾਈਆਂ ਵਾਲੀ ਦੁਕਾਨ ਤੇ ਜਾਂਦੇ ਆ, ਤੇ ਉਹ ਵੀ ਉਹ ਉਹੀ ਸਿਸਟਮ ਜਿਹੜਾ ਵਾ ਉਹ ਇਹ ਇੱਥੇ ਲਾਗੂ ਹੋਵੇ। ਪਹਿਲਾਂ ਖੇਤੀਬਾੜੀ ਮਾਹਰਾਂ ਕੋਲ ਆਵੇ, ਚਾਹੇ ਠੀਕ ਆ ਹੀ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਰਿਸਰਚ ਸੈਂਟਰ ਵੀ ਹੈਗਾ, ਕੇ ਵੀ ਕੇ ਵੀ ਹੈਗਾ, ਫਾਰਮਰ ਸਲਾਹਕਾਰ ਕੇਂਦਰ ਵੀ ਹੈਗਾ, ਉਹਨਾਂ ਕੋਲ ਵੀ ਜਾਵੇ, ਪਰ ਬੇਸਿਕਲੀ ਇਹ ਹੈ ਕਿ ਉਹ ਖੇਤੀਬਾੜੀ ਮਾਹਰਾਂ ਦੇ ਸੰਪਰਕ ਵਿੱਚ ਪਹਿਲਾਂ ਜਾਵੇ, ਫਿਰ ਉਹਨਾਂ ਦੁਆਰਾ ਜੋ ਸਮੱਸਿਆ ਦੱਸੀ ਜਾਂਦੀ ਹੈ ਉਹ ਜਿੱਥੇ ਜਾ ਕੇ। ਸੋ ਇਹ ਜਿਹੜਾ ਇੱਕ ਸ਼ੁਰੂਆਤ ਕੀਤੀ ਗਈ। ਫਿਰ ਇਹਦੀ ਜਿਹੜੀ ਹੈ ਫੈਲਾਅ ਕਿਵੇਂ ਵਧਾਉਣਾ ਵਾ, ਆਪਾਂ ਉਹਨੂੰ ਪ੍ਰਿੰਟ ਮੀਡੀਆ ਰਾਹੀਂ, ਇਲੈਕਟ੍ਰੋਨਿਕ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਵੀ ਆਪਾਂ ਜਿਹੜਾ ਜਿਹੜਾ ਪ੍ਰੋਗਰਾਮ ਬਣਾਉਂਦੇ ਹਾਂ ਆਪਾਂ, ਸੋ ਉਹਦਾ ਇੱਕ ਪੰਪਲੇਟ ਜਿਹਾ ਟਾਈਪ ਕਰਕੇ ਉਹਨੂੰ ਪੀਡੀਐਫ ਫਾਈਲ ਤਿਆਰ ਕਰਕੇ ਜਾਂ ਜੇ ਜੀ ਫਾਈਲ ਕਰਕੇ ਆਪਾਂ ਸੋਸ਼ਲ ਮੀਡੀਆ ਰਾਹੀਂ ਪਹੁੰਚਾ ਦਿੰਦੇ ਹਾਂ ਪਿੰਡ ਪਿੰਡ ਵੀ ਇੰਨੀ ਤਰੀਕ ਨੂੰ ਇੰਨੇ ਵਜੇ ਇਸ ਪਿੰਡ ਦੇ ਵਿੱਚ ਕੈਂਪ ਲੱਗੂਗਾ ਜਾਂ ਨੁੱਕੜ ਮੀਟਿੰਗ ਹੋਏਗੀ, ਤੇ ਫਾਰਮਰ ਨੂੰ ਪਤਾ ਲੱਗ ਜਾਂਦਾ ਤੇ ਉਹ ਉੱਥੇ ਪਹੁੰਚ ਜਾਂਦੇ ਨੇ ਆਪਣੀ ਆਪਣੀ ਸਮੱਸਿਆ ਲੈ ਕੇ। ਸੋ ਇਹ ਇੱਕ ਨਵੀਂ ਜਿਹੜੀ ਹੈ ਕੀਤਾ ਜੀ।
ਔਰ ਸੋਸ਼ਲ ਮੀਡੀਆ ਦੀ ਤੁਸੀਂ ਗੱਲ ਕੀਤੀ ਹੈ, ਬਹੁਤ ਤੇਜ਼ੀ ਨਾਲ ਇਹਦਾ ਫੈਲਾਅ ਹੋਇਆ ਬੜੀ ਜਲਦੀ ਔਰ ਬੜਾ ਰੂਟ ਲੈਵਲ ਤੱਕ ਸੋਸ਼ਲ ਮੀਡੀਆ ਦਾ ਅੱਜਕੱਲ੍ਹ ਰੁਝਾਨ ਹੈ। ਔਰ ਡਾਕਟਰ ਸਾਹਿਬ, ਖੇਤੀਬਾੜੀ ਵਿਭਾਗ ਵੱਲੋਂ ਜਿੱਦਾਂ ਤੁਸੀਂ ਦੱਸਿਆ ਕਿ ਹਰ ਹਫਤੇ ਉਸ ਤੁਸੀਂ ਕੈਂਪ ਲਾ ਰਹੇ ਹੋ, ਹਫਤੇ 'ਚ ਦੋ ਦਿਨ ਰੱਖ ਲਏ, ਔਰ ਸੋਸ਼ਲ ਮੀਡੀਆ ਨਾਲ ਜੋੜਨ ਲਈ ਕਿਸਾਨਾਂ ਨੂੰ, ਡਿਪਾਰਟਮੈਂਟ ਨੂੰ, ਉਹਦੇ ਲਈ ਤੁਸੀਂ ਕੀ ਉਪਰਾਲੇ ਕਰ ਰਹੇ ਹੋ?
ਉਹਦੇ ਵਿੱਚ ਸੋਸ਼ਲ ਮੀਡੀਆ ਅੱਜ ਕੱਲ੍ਹ ਬਹੁਤ ਪਾਵਰਫੁਲ ਆ, ਕਿਉਂਕਿ ਜਿੰਨਾ ਅੱਜ ਟੀਵੀ ਘੱਟ ਦੇਖੂਗਾ, ਸੋਸ਼ਲ ਮੀਡੀਆ ਹਰ ਕੋਲ ਮੋਬਾਈਲ ਆ, ਜਦੋਂ ਮਰਜ਼ੀ ਦੇਖ ਸਕਦਾ, ਜਦੋਂ ਮਰਜ਼ੀ ਪੜ੍ਹ ਸਕਦਾ, ਜਦੋਂ ਮਰਜ਼ੀ ਕਰ ਸਕਦਾ ਵਾ।
ਜੀ ਜੀ।
ਅੱਜ ਕੱਲ੍ਹ ਜਿਹੜੀ ਤੁਸੀਂ ਦੇਖੋ ਕੋਈ ਆਪਾਂ ਕਿਤਾਬ ਵੀ ਦੇ ਦਈਏ ਜਾਂ ਪੰਪਲੇਟ ਵੀ ਦੇ ਦਈਏ ਤਾਂ ਉਹ ਨਹੀਂ ਪੜੂਗਾ, ਬਹੁਤਾ ਇੰਟਰਸਟ ਹੀ ਰਹੂਗਾ। ਪਰ ਜੇਕਰ ਉਹਦੀ ਸੋਸ਼ਲ ਮੀਡੀਆ ਉਹਦੇ ਤੁਹਾਡੀ WhatsApp ਦੇ ਉੱਤੇ ਸਾਡੇ ਕੋਲ ਕੋਈ ਪੰਪਲੇਟ ਉਹਦੇ ਲਈ ਚੱਲ ਗਿਆ, ਉਹਦੇ ਮੈਸੇਜ ਚੱਲ ਗਿਆ, ਗਰੁੱਪ ਦੇ ਵਿੱਚ ਚੱਲ ਗਿਆ, ਤੇ ਉਹ ਬੰਦਾ ਉਹ ਫਾਰਮਰ ਜਿਹੜਾ ਪੜੂਗਾ। ਸਾਡਾ ਬੇਸਿਕ ਬੇਸਿਕ ਮੋਟਿਵ ਇਹ ਹੈ ਕਿ ਜਿਹੜੇ ਤੁਹਾਡੇ ਪੱਚੀ ਤੋਂ ਲੈ ਕੇ ਚਾਲੀ ਸਾਲ ਦੇ ਵਿੱਚ ਵਿੱਚ ਜਿਹੜੇ ਨੌਜਵਾਨ ਨੇ, ਜਿਹੜੇ ਮਤਲਬ ਕਿ ਇੱਕ ਵਰਗ ਆ, ਕਿਸਾਨੀ ਵਰਗ ਆ, ਉਹ ਇੱਕ ਗੇਮ ਚੇਂਜਰ ਹੁੰਦਾ ਵਾ, ਕਿਉਂਕਿ ਨਵੀਂ ਜਿੰਨੀ ਵੀ ਨਵੀਂ ਤਕਨੀਕ ਜਿਹੜੀ ਆ ਉਹ ਇਹ ਇਸੇ ਗਰੁੱਪ ਦਾ ਜਿਹੜਾ ਵਾ ਵਰਗ ਜਿਹੜਾ ਵਾ ਉਹ ਉਹਨੂੰ ਪਹਿਲਾਂ ਅਪਣਾਊਗਾ। ਜਿਉਂ ਜਿਉਂ ਜਿਹੜੇ ਆਪਾਂ ਏਜ ਵੱਧਦੀ ਜਾਂਦੀ ਹੈ ਬੰਦੇ ਦੀ, ਉਹਦੇ ਵਿੱਚ ਜਿਹੜੀ ਆ ਸਿੱਖਣ ਦੀ ਵੀ ਤੀਬਰਤਾ ਘਟਦੀ ਜਾਂਦੀ ਹੈ ਤੇ ਇੱਕ ਜਿਹੜੀ ਆ ਉਹ ਕੰਮ ਕਰਨ ਦੀ ਵੀ ਤੀਬਰਤਾ ਘਟ ਜਾਂਦੀ ਹੈ। ਸੋ ਉਹ ਸੋਸ਼ਲ ਮੀਡੀਆ ਜਿਹੜਾ ਜ਼ਿਆਦਾ ਜਿਹੜਾ ਯੂਜ਼ ਕਰ ਰਿਹਾ ਉਹ ਇਸੇ ਵਰਗ ਦਾ ਹੀ ਕਰ ਰਿਹਾ, ਵੀਹ ਤੋਂ ਲੈ ਕੇ ਚਾਲੀ ਪੰਤਾਲੀ ਸਾਲ ਤੱਕ ਦਾ ਜਿਹੜਾ ਨੌਜਵਾਨ ਆ। ਠੀਕ ਆ, ਵੱਡੇ ਵੀ ਕਰ ਰਹੇ ਆ, ਪਰ ਉਹ ਜਿਹੜਾ ਬੇਸਿਕ ਹੈ। ਸੋ ਉਹਦੇ ਵਿੱਚ ਕੀ ਹੈ ਕਿ ਹਰੇਕ ਜਿਹੜੇ ਸਾਡੇ ਖੇਤੀਬਾੜੀ ਵਿਕਾਸ ਅਫਸਰ ਹੈ, ਖੇਤੀਬਾੜੀ ਵਿਸਤਾਰ ਅਫਸਰ ਆ, ਉਹਨਾਂ ਨੇ ਹਰ ਹਰ ਸਰਕਲ ਦਾ ਆਪੋ ਆਪਣਾ WhatsApp group ਬਣਾਇਆ ਦਾ ਵਾ। ਹਰ ਗਰੁੱਪ ਦੇ ਵਿੱਚ ਤਕਰੀਬਨ ਦੋ ਸੌ ਤੋਂ ਲੈ ਕੇ ਤਿੰਨ ਸੌ ਤੱਕ ਜਿਹੜੇ ਫਾਰਮਰ ਜਿਹੜੇ ਨੇ ਉਹ ਮੈਂਬਰ ਨੇ, ਉਹਦੇ ਵਿੱਚ ਮੈਂਬਰ ਬਣੇ ਦੇ ਆ। ਤੇ ਉਹਨਾਂ ਨੂੰ ਇਹੀ ਕਿਹਾ ਗਿਆ ਕਿ ਹਰ ਪਿੰਡ ਦੇ ਵਿੱਚੋਂ ਪੰਦਰਾਂ, ਕੋਈ ਦਸ ਪੰਦਰਾਂ ਨੌਜਵਾਨ ਫਾਰਮਰ ਉਹ ਗਰੁੱਪ ਦੇ ਵਿੱਚ ਐਡ ਕਰੋ ਜਿਹੜੇ ਕਿ ਅਗਰੈਸਿਵ ਹੋਣ, ਸਿੱਖਣ ਦੀ ਤਾਂਘ ਰੱਖਦੇ ਹੋਣ, ਕੋਈ ਗੇਮ ਚੇਂਜਰ ਦਾ ਕੰਮ ਕਰ ਸਕਣ। ਸੋ ਉਹਦੇ ਵਿੱਚ ਕੀ ਹੈ ਕਿ ਜੇ ਆਪਾਂ ਇੱਕ ਮੈਸੇਜ ਲਾ ਦਿੰਦੇ ਆ, ਇੱਕ ਭੇਜ ਦਿੰਦੇ ਆ, ਤੇ ਉਹ ਗਾਂਹ ਜਿਹੜਾ ਵਾ ਉਹ ਹਰ ਪਿੰਡ ਵਿੱਚ ਪਹੁੰਚ ਜਾਂਦਾ ਵਾ।
ਹੂੰ ਹੂੰ ਹੂੰ
ਉਹਦੇ ਵਿੱਚ ਸਾਨੂੰ ਜਿਹੜਾ ਵਾ ਉਹ ਕਈ ਸਮੱਸਿਆਵਾਂ ਹੱਲ ਕਰਨ ਦੇ ਵਿੱਚ ਜਿਹੜਾ ਵਾ ਉਹ ਸਾਨੂੰ ਜਿਹੜਾ ਵਾ ਉਹ ਅ, ਸਹਾਈ ਹੋ ਰਿਹਾ। ਇਸ ਤੋਂ ਇਲਾਵਾ ਅਸੀਂ ਜਿਹੜਾ ਵਾ ਇੱਕ ਫੇਸਬੁੱਕ ਪੇਜ ਜਿਹੜਾ ਵਾ ਡਿਪਾਰਟਮੈਂਟ ਐਗਰੀਕਲਚਰ ਗੁਰਦਾਸਪੁਰ ਦਾ, ਉਹ ਵੀ ਅ, ਉਹ ਵੀ ਕ੍ਰੀਏਟ ਕੀਤਾ ਗਿਆ ਵਾ। ਉਹਦੇ ਵੀ ਜਿਹੜੇ ਫਾਰਮਰ ਜਿਹੜੇ ਮੈਂਬਰ ਬਣ ਉਹ ਜਿਹੜੇ ਸਬਸਕ੍ਰਾਈਬ ਕਰ ਸਕਦੇ, ਫਾਲੋ ਕਰ ਸਕਦੇ ਆ। ਸੋ ਉਹਦੇ ਵਿੱਚ ਵੀ ਇਹੀ ਹੈ ਕਿ ਜਿਹੜੀ ਆਪਾਂ ਕੋਈ ਵੀ ਮੈਸੇਜ ਹੁੰਦਾ ਵਾ, ਕੋਈ ਵੀ ਟੈਕਨੀਕਲ ਗੱਲ ਹੁੰਦੀ ਆ, ਉਹਦੇ ਤੇ ਆਪਾਂ ਉਹਨੂੰ ਸ਼ੇਅਰ ਕਰ ਦਿੰਦੇ ਆ। ਉਹਦੇ ਵਿੱਚ ਫਿਰ ਫਾਰਮਰ ਜਿਹੜਾ ਵਾ ਉਹ ਦੇਖ ਲੈਂਦਾ ਵਾ, ਤੇ ਉਹਦੇ ਵਿੱਚ ਹੋਰ ਵੀ ਕੁਝ ਕਈ ਕੁਝ ਦੇਖ ਸਕਦਾ ਵਾ। ਇਸ ਤਰ੍ਹਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਕੋਈ ਚੰਗੇ ਲਿੰਕ, ਚੰਗੀਆਂ ਜਿਹੜੀਆਂ ਗੱਲਾਂ ਜਿਹੜੀਆਂ ਨੇ ਉਹ ਉਹਨਾਂ ਵੱਲੋਂ ਫੇਸਬੁੱਕ ਤੇ ਕੀਤੀਆਂ ਜਾਂਦੀਆਂ ਨੇ, ਉਹ ਵੀ ਆਪਾਂ ਸ਼ੇਅਰ ਕਰਦੇ ਹਾਂ ਵੀ ਜੇ ਉਹ ਠੀਕ ਆ, ਉਹਨਾਂ ਉਹ ਮੈਸੇਜ ਉਹ ਵੀ ਵ- ਵਧੀਆ ਵਾ, ਉਹ ਕੋਈ ਲਾਈਵ ਲਾਈਵ ਵੀ ਕਰਦੇ ਆ, ਉਹਨਾਂ ਨੂੰ ਕਰਦੇ। ਬੇਸਿਕਲੀ ਹੁੰਦਾ ਕੀ ਹੈ ਕਿ ਅੱਜ ਕੱਲ੍ਹ ਕੀ ਹੈ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਯੂਟਿਊਬਰ, ਬਹੁਤ ਸਾਰੇ ਇਦਾਂ ਦੇ ਅ, ਨੌਜਵਾਨ ਨੇ ਜਿਹੜੇ ਕਿ ਆਪਣੀਆਂ ਗੱਲਾਂ ਉਹਨੂੰ ਵਿਊਅਰ ਵਧਾਉਣ ਵਾਸਤੇ, ਆਪਣੀ ਜਿਹੜੀ ਵਿਊਅਰ ਵਧਾਉਣ ਵਾਸਤੇ ਕਈ ਇਹੋ ਜਿਹੀਆਂ ਗੈਰ ਵਿਗਿਆਨਕ ਗੱਲਾਂ ਕਰਦੇ ਆ, ਜਿਹਦੇ ਨਾਲ ਕਿ ਕਿਉਂਕਿ ਅ, ਮਨੁੱਖਤਾ ਦੀ ਇੱਕ ਮਾਈਂਡਸੈਟ ਇਦਾਂ ਦਾ ਹੁੰਦਾ ਕਿ ਜਿਹੜੀ ਆਪਾਂ ਨੈਗੇਟਿਵ ਗੱਲ ਹੁੰਦੀ ਆ ਉਹਨੂੰ ਆਪਾਂ ਜਲਦੀ ਪਕੜਦੇ ਆ, ਜਦ ਕਿ ਹਰੇਕ ਜਿਹੜੀ ਜਿਹੜੀ ਤੁਹਾਡੀ ਖੇਤੀਬਾੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਵੀ ਸਿਫਾਰਿਸ਼ ਕੀਤੀ ਗਈ ਹੈ, ਬੜੇ ਤਜਰਬੇ ਬਾਅਦ ਕੀਤੀ ਗਈ ਹੁੰਦੀ ਹੈ, ਹਨਾ, ਲੰਬੀ ਖੋਜ ਹੁੰਦੀ ਆ, ਸੋ ਤਾਂ ਕੀਤੀ ਜਾਂਦੀ ਆ।
ਹੂੰ ਹੂੰ ਬਿਲਕੁਲ। ਲੰਬੀ ਖੋਜ ਹੁੰਦੀ ਹੈ ਉਸ ਤੋਂ ਪਹਿਲਾਂ, ਬਿਲਕੁਲ।
ਤੇ ਜੇ ਆਪਾਂ ਬਿ- ਅ, ਬਿਨਾਂ ਸੋਚੇ ਸਮਝੇ ਆਪਾਂ ਇਦਾਂ ਕਰਨ ਲੱਗ ਪਈਏ ਵੀ ਨਹੀਂ, ਇਹਦੇ ਚ ਇਦਾਂ ਵਰਤ ਲਓ, ਇਦਾਂ ਕਰ ਲਓ, ਬਹੁਤ ਕੁਝ ਕੋਈ ਕਰਦੇ ਪਏ ਆ। ਪਰ ਮੇਰੀ ਬੇਨਤੀ ਇਹੀ ਹੈ ਕਿ ਜੇਕਰ ਜਿਹੜੀ ਜਿਹੜੀ ਕਿ ਇੱਕ ਆਥੈਂਟੀਕੇਟਡ ਜਿਹੜਾ ਇੱਕ ਮਹਿਕਮੇ ਵੱਲੋਂ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਸੋਸ਼ਲ ਮੀਡੀਆ ਪਲੇਟਫਾਰਮ ਕ੍ਰੀਏਟ ਕੀਤੇ ਗਏ ਨੇ, ਉਹਨਾਂ ਦੁਆਰਾ ਜੋ ਇਨਫੋਰਮੇਸ਼ਨ ਦਿੱਤੀ ਗਈ ਹੈ, ਜਿ- ਦਿੱਤੀ ਜਾ ਰਹੀ ਹੈ, ਉਹਨਾਂ ਨੂੰ ਹੀ ਆਪਣੀ ਖੇਤੀ ਵਿੱਚ ਲਾਗੂ ਕਰਨ, ਨਾ ਕਿ ਕ- ਕੋਈ ਅ, ਐਵੇਂ ਅਣਵਿਗਿਆਨਕ ਜਿਹੜਾ ਬੰਦਾ ਕੋਈ ਹੋਵੇ, ਜਿਹਨੇ ਕੋਈ ਅ, ਕੋਈ ਉਹਦੇ ਕੋਲ ਆਧਾਰ ਹੀ ਨਾ ਹੋਵੇ, ਉਹ ਸਾਨੂੰ ਗੱਲ ਗੱਲ ਕਰੇ ਵੀ ਆਹ ਨਹੀਂ ਇਦਾਂ ਕਰ ਲਈਏ, ਤੇ ਕਈ ਵਾਰੀ ਉਹਦੇ ਚ ਫਾਇਦੇ ਦੀ ਥਾਂ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਜਾਂਦਾ ਵਾ, ਫਿਰ ਸਾਡੇ ਕੋਲ ਕੋਈ ਹੱਲ ਨਹੀਂ ਹੁੰਦਾ ਗਾ।
ਸੋ ਬਹੁਤ ਧੰਨਵਾਦ। ਸਾਡੇ ਦਰਸ਼ਕਾਂ ਨੇ, ਕਿਸਾਨ ਵੀਰਾਂ ਨੇ ਦੇਖਿਆ ਕਿ ਕਿਸ ਤਰ੍ਹਾਂ ਜ਼ਿਲ੍ਹਾ ਗੁਰਦਾਸਪੁਰ ਅੰਦਰ ਖੇਤੀਬਾੜੀ ਵਿਭਾਗ ਵੱਲੋਂ ਜਿਹੜੀ ਹੈ ਇੱਕ ਨਿਵੇਕਲੀ ਪਹਿਲ ਕਦਮੀ ਕੀਤੀ ਗਈ ਹੈ। ਆਮ ਤੌਰ ਤੇ ਅ, ਸਾਲ 'ਚ ਦੋ ਵੱਡੇ ਕੈਂਪ ਲੱਗਦੇ ਸੀ ਔਰ ਬਲਾਕ ਪੱਧਰ ਦੇ ਕੈਂਪ ਖੇਤੀਬਾੜੀ ਵਿਭਾਗ ਵੱਲੋਂ ਲਗਾਏ ਜਾਂਦੇ ਰਹੇ ਨੇ, ਪਰ ਹੁਣ ਜਿਵੇਂ ਡਾਕਟਰ ਅਮਰੀਕ ਸਿੰਘ ਜੀ ਨੇ ਦੱਸਿਆ ਕਿ ਇੱਕ ਮਹੀਨੇ ਦੇ ਵਿੱਚ ਕਰੀਬ-ਕਰੀਬ ਤਿੰਨ ਸੌ ਕੈਂਪ ਜਿਹੜੇ ਆ ਉਹ ਹ- ਲਗਾਤਾਰ ਲਗਾਏ ਜਾ ਰਹੇ ਆ ਔਰ ਹਰੇਕ ਕੈਂਪ ਦੇ ਵਿੱਚ ਜਿਹੜਾ ਵੱਖ-ਵੱਖ ਪਿੰਡਾਂ ਨੂੰ ਕਵਰ ਕੀਤਾ ਜਾ ਰਿਹਾ ਔਰ ਇੱਕ ਰੋਟੇਸ਼ਨ ਬਣਾਈ ਗਈ ਹੈ। ਇਸ ਦੇ ਨਾਲ ਹੀ ਇਸ ਜ਼ਿਲ੍ਹੇ ਦੇ ਅੰਦਰ ਸੋਸ਼ਲ ਮੀਡੀਆ ਦੀ ਵੀ ਜਿਹੜੀ ਕਿਸਾਨਾਂ ਦੀ ਖੁਸ਼ਹਾਲੀ ਵਾਸਤੇ, ਉਹਨਾਂ ਨੂੰ ਸਮੇਂ ਦੇ ਹਾਣੀ ਬਣਾਉਣ ਵਾਸਤੇ ਬੜੀ ਅ, ਸੁਚੱਜੇ ਤਰੀਕੇ ਨਾਲ ਜਿਹੜੀ ਉਹ ਵਰਤੋਂ ਕਰਨ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਇਹ ਅਸੀਂ ਆਸ ਕਰਦੇ ਹਾਂ ਕਿ ਸਾਡੇ ਕਿਸਾਨ ਵੀਰ ਜਿਹੜੇ ਇਸ ਪੰਜਾਬ ਦੇ ਕਿਸਾਨ ਨੇ, ਉਹ ਇਹਨਾਂ ਉਪਰਾਲਿਆਂ ਦਾ ਜਿਹੜਾ ਭਰਪੂਰ ਫਾਇਦਾ ਲੈਣਗੇ ਔਰ ਆਪਣੀ ਖੇਤੀ ਨੂੰ, ਆਪਣੇ ਪਰਿਵਾਰਾਂ ਨੂੰ ਖੁਸ਼ਹਾਲ ਬਣਾਉਣਗੇ। ਅੱਜ ਦੀ ਪੇਸ਼ਕਸ਼ ਵਿੱਚ ਇੰਨਾ ਹੀ। ਮੈਂ ਹਰਮਨਪ੍ਰੀਤ ਸਿੰਘ, ਜਗਬਾਣੀ ਟੀਵੀ, ਗੁਰਦਾਸਪੁਰ।